ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਟੌਪ ਦੀਆਂ ਜਰਸੀ ਗਾਵਾਂ ਸੇਲ ਨੇ ਜੀ, ਦੋਨੇ ਹੀ ਸੂਈਆਂ ਸਵਾਈਆਂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
8847601402।
ਠੀਕ ਹੈ, ਜਿਹੜੀ ਕੱਲ ਵੀਡੀਓ ਪਾਈ ਸੀ ਤਿੰਨ ਗਾਵਾਂ HF ਦੀ, ਵਿਕ ਗਈਆਂ ਜੀ?
ਉਹ ਵੀਰੇ ਬਸ ਦੂਜੇ ਤੀਜੇ ਫੋਨ ਤੇ ਵਿਕ ਗਏ ਸੀ ਵੀਰੇ ਤਿੰਨੋਂ।
ਠੀਕ ਹੈ ਜੀ।
ਹਾਂ।
ਇੱਕ ਨੰਬਰ ਬਾਈ, ਇਹ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਵੀ ਹੈ?
ਸੂਆ ਵੀਰੇ ਇਹ ਦੂਜਾ ਸੂਆ ਸੂਈ ਵੀ ਆ।
ਠੀਕ ਹੈ ਜੀ।
ਪਰ ਕੋਈ ਵੀ ਵੀਰ ਆਪਣਾ ਤੀਜਾ ਸੂਆ ਮੰਨ ਸਕਦਾ।
ਠੀਕ ਹੈ ਜੀ।
ਹਾਂ, ਪਰ ਆਪਾਂ ਨੂੰ ਮਾਲਕ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਹੈ ਬਾਈ।
ਪਰ ਤੀਜਾ ਸੂਆ ਮੰਨ ਕੇ ਜਿਹੜਾ ਮਰਜ਼ੀ ਬੰਦਾ ਲਵੇ।
ਠੀਕ ਹੈ ਜੀ।
ਹਾਂ।
ਕਦੋਂ ਸੂਈ ਹੈ ਜੀ?
ਇਹ ਵੀਰੇ ਪਰਸੋਂ ਸੂਈ ਆ।
ਬੱਚਾ ਕੀ ਦਿੱਤਾ ਜੀ?
ਬੱਚਾ ਵੀਰੇ ਵੱਛਾ ਇਹਦੇ ਮਗਰ।
ਮਗਰ ਬੱਚਾ।
ਹਾਂ।
ਤੇ ਜੇਰ ਡਨ ਆ ਜੀ?
ਜੇਰ ਜੂਰ ਕੰਪਲੀਟ ਆ ਵੀਰੇ।
ਜਿਹੜਾ ਹੁਣ ਨੈਟ ਬੋਲਾ ਕਿੰਨਾ ਤਿਆਰ ਆ ਜੀ?
ਮਿਹਨਤੀ ਵਾਲਾ ਵੀਰੇ 15 ਲੀਟਰ ਬੋਲਾ ਖੁੱਲਾ ਤਿਆਰ ਆ ਇਹਦੇ ਥੱਲੇ।
ਜੋਕ ਕੇ ਦੇ ਦਾਂਗੇ।
ਕੋਈ ਵੀ ਬੰਦਾ ਦੋ ਟਾਈਮ ਤਿੰਨ ਟਾਈਮ ਚੋ ਚਾ ਕੇ ਤਸੱਲੀ ਕਰ ਲੇ।
ਠੀਕ ਆ, ਥਣਾਂ ਦੀ ਓਕੇ ਆ ਬਾਈ?
ਹਾਂ, ਇੱਕ ਨੰਬਰ ਹੋਊਗੀ ਵੀਰੇ, ਭੂਰ ਛਿੱਟੇ ਫੁੱਲ ਗਾਰੰਟੀ ਹੋਊਗੀ।
ਗਾਰੰਟੀ ਹੈ, ਸੀਲ ਸਲੱਗ ਵੀ ਪੂਰੀ ਹੈ।
ਹਾਂ, ਇੱਕ ਨੰਬਰ ਆ ਵੀਰੇ, ਬਾਕੀ ਆਪਾਂ ਇਹਦੇ ਧਾਰਾ ਮਾਰ ਕੇ ਵਿਖਾ ਦਾਂਗੇ।
ਠੀਕ ਹੈ, ਕਿੰਨਾ ਕੁ ਬਾਈ ਦੁੱਧ ਪਾਜੂ?
ਹਾਂ, ਦੁੱਧ ਵੀਰੇ 20 ਕਿਲੋ ਬੈਠ ਨੂੰ ਕੋਈ ਨਾਰਮਲ ਹੀ ਆ ਵੀਰੇ।
ਜਿਹੜਾ 15 ਕਿਲੋ ਬੋਲਾ ਹੀ ਤਿਆਰ ਆ ਬਾਈ।
ਹਾਂ, ਜਿਵੇਂ ਵੀਰੇ ਬੋਲੇ ਤੋਂ ਸਟਾਰਟਿੰਗ ਆ ਨਾ ਹੁਣ ਗਾਂ ਦੀ ਵੀਰੇ, ਤੇ ਦੁੱਧ ਨੂੰ ਨਾਰਮਲ ਹੀ ਆ ਵੀਰੇ ਇਹਨੂੰ ਇੰਨਾ।
ਸਹੀ ਗੱਲ ਹੈ ਜੀ। 20 ਕਿਲੋ ਬਾਲਾ ਵੀ ਨਹੀਂ ਕੋਈ।
ਹਾਂ,
ਤੋਰ ਕੇ ਦਿਖਾ ਦੀ ਬਾਈ। ਸੋਹਣੀ ਫੇਸ ਕੁਆਲਿਟੀ। ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਪੈਸੇ ਲਾਉਣੇ, ਤੁਸੀਂ ਆਪਦੀ ਸਮਝ ਨਾਲ ਲੈਣੀ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ।
ਆਪਾਂ ਇੱਥੇ ਦੂਜਾ ਸੂਆ ਕਹਿ ਕੇ ਆ ਕੇ ਵੀ ਅਗਲੇ ਨੇ ਕਹਿ ਦੇਣਾ ਬਈ ਨਹੀਂ ਤੀਜਾ ਸੂਆ, ਆਪਾਂ ਪਹਿਲਾਂ ਹੀ ਕਹਿ ਦਿੰਨੇ ਆ ਬਾਈ, ਕੀ ਫਾਇਦਾ ਉਹਦੇ ਵਿੱਚ।
ਸਹੀ ਗੱਲ ਹੈ ਜੀ, ਕਿਉਂਕਿ ਜਿਵੇਂ ਮਾਲਕਾਂ ਨੇ ਦੱਸਿਆ ਉਹ ਵੱਖਰੀ ਗੱਲ ਆ, ਆਪਣੀ ਸਮਝ ਦੀ ਵੱਖਰੀ ਗੱਲ ਆ ਜੀ।
ਹਾਂ,
ਜਿਹੜਾ ਨੈਟ ਬੌਲਾ ਤਿਆਰ ਆ ਜੀ, 3 ਦਿਨਾਂ ਦੀ ਸੂਈ ਥੱਲੇ 15 ਕਿਲੋ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ 6 ਟਾਈਮ ਚੋਲਿਓ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਭੂਰ ਛਿੱਟੇ ਦੀ ਸੀਲਸ ਲੱਗਦੀ ਆਪਣੀ ਜ਼ਿੰਮੇਵਾਰੀ ਆ। ਬਾਕੀ ਕੱਦ ਕਾਠ ਵੀ ਵਧੀਆ ਜੀ, ਵਜਨ ਵਾਲੀ ਆ, ਲਿੱਸੀ ਨਹੀਂ ਫਿੱਕੀ ਨਹੀਂ। 20 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਜਿਹਦਾ 15 ਕਿਲੋ ਬੋਲਾ ਹੀ ਤਿਆਰ ਆ ਤੇ 20 ਕਿਲੋ ਬਾਈ ਬਾਲਾ ਵੀ ਨਹੀਂ ਦੁੱਧ ਕੋਈ।
ਜਿੱਥੇ ਮਰਜ਼ੀ ਬੈਠਾ ਚੋਈ ਆ ਬਾਈ, ਠੰਡੀ ਠੰਡੀ ਪੂਰੀ ਆ।
ਥਣ ਬਹੁਤ ਟੌਪ ਦਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਗਿੱਠ ਗਿੱਠ ਤੇ ਥਣ ਲੱਗਿਆ ਵਾ, ਨਿਖੜਵਾਂ, ਕੋਈ ਜੁੜਦਾ ਨਹੀਂ ਭਿੜਦਾ ਨਹੀਂ। ਮੋੜ ਲਈ ਵੀਰ। ਸੋਹਣੀ ਫੇਸ ਕੁਆਲਿਟੀ, ਬਰੀਡ ਦੇ ਪੱਖ ਤੋਂ ਚੰਗੀ ਆ ਜੀ, ਪੂਰੀ ਫੁੱਲ ਬਰੀਡ ਆ ਜੀ, ਸ਼ਾਈਨਿੰਗ ਵਾਲੀ ਸਕਿਨ ਆ।
ਬਾਕੀ ਵੀਰੇ ਬਰੀਡ ਬਰੂਡ ਵੀ ਬਹੁਤ ਜ਼ਿਆਦੇ ਆ।
ਬਾਕੀ ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰ ਲਓ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਜੇ ਕਿਸੇ ਵੀਰ ਦੀ ਸੇਵਾ ਵੱਧ ਹੋਈ ਤਾਂ ਵੱਧ ਵੀ ਲੈ ਲੂਗਾ, ਜੇ ਘੱਟ ਹੋਈ ਤਾਂ ਘੱਟ ਦੇ ਹੀ ਦੇਣਾ ਬਈ ਇਹਨੇ।
ਮੇਨ ਗੱਲ ਥਣਾਂ ਦੀ ਸੀਲਸ ਲੱਗਦੀ, ਉਹ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ। ਪਸ਼ੂ ਬਾਈ ਕੋਲ ਹਮੇਸ਼ਾ ਚੰਗੇ ਹੀ ਹੁੰਦੇ ਆ। 3 ਜਾਂ 4 ਦੀ ਆਪਾਂ ਵੀਡੀਓ ਅਪਲੋਡ ਕਰਦੇ ਹੁੰਦੇ ਆ, ਪਸ਼ੂ ਟੌਪ ਦੇ ਹੀ ਹੁੰਦੇ ਆ। ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਮੁੱਲ ਇਹਦਾ 60,000 ਰੁਪਈਆ ਬਾਈ।
ਹੋ ਜੂ ਮਾਨਤਾਨ?
ਮਾਨਤਨ ਹੋ ਜੂਗਾ ਬਾਈ।
ਠੀਕ ਆ ਜੀ, ਮੁੱਲ ਬਾਈ ਇਹਦਾ 60,000 ਰੁਪਈਆ ਕਰਦੇ ਆ, ਬਾਕੀ ਮਾਨਤਾਨ ਹੋ ਜੂਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ। ਮਗਰ ਬੱਚਾ ਵੱਛਾ ਜੀ। ਬਾਕੀ ਧਾਰਾਂ ਮਾਰ ਕੇ ਬਾਈ ਚੈੱਕ ਕਰਵਾ ਹੀ ਦਿੰਨੇ ਆਪਾਂ, ਕਿਉਂਕਿ ਕਈ ਵੀਰ ਨਾ ਕੋਈ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ, ਅੱਖੀ ਦੇਖੀ ਚੀਜ਼ ਦੀ ਤਸੱਲੀ ਹੁੰਦੀ ਆ।
ਬਾਈ ਦੂਰ ਨੇੜੋਂ ਆਉਣਾ ਹੁੰਦਾ ਵੀਰੇ, ਹਾਂ
ਬਾਕੀ ਸੀਲ ਸਲਾ ਕਰਮ ਵਾਲੀ ਇੰਨੀ, ਬਾਈ ਨੇ ਤਾਂ ਨਿਆਣਾ ਵੀ ਨਹੀਂ ਪਾਇਆ ਉਵੇਂ ਬੱਚਾ ਛੱਡ ਲਿਆ।
ਮੈਂ ਕਹਿੰਦਾ ਵੀਰੇ ਲੋੜ ਹੀ ਨਹੀਂ ਪਾਉਣ ਦੀ ਵੀਰੇ ਇਹਨੂੰ ਤਾਂ।
ਠੀਕ ਹੈ ਜੀ।
ਹਾਂ,
ਥਣ ਬਹੁਤ ਬਈ ਟੌਪ ਦਾ ਲੱਗਿਆ ਵਾ, ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ, ਨਾ ਵੱਡਾ ਨਾ ਛੋਟਾ, ਜਿਹੜਾ ਸਹੀ ਸਾਈਜ਼ ਹੁੰਦਾ ਥਣਾਂ ਦਾ ਉਹ ਚੀਜ਼ ਆ। ਬਾਕੀ ਧਾਰਾਂ ਆਪਾਂ ਤੁਹਾਨੂੰ ਚੈੱਕ ਕਰਵਾ ਹੀ ਦਿੰਨੇ ਆ ਜੀ।
ਉਹ
ਲਓ ਜੀ, ਮੂਹਰਲੇ ਥਣਾਂ ਚੋਂ ਚੈੱਕ ਕਰ ਲਓ, ਪੂਰੀ ਗੰਨੇ ਵਰਗੀ ਧਾਰ, ਮੋਟੀ। ਮਗਰ ਲੈ ਕੇ ਮਾਰਦੀ ਬਾਈ। ਬਾਈ ਦੇ ਘਰੇ ਚਾਹੇ 2 ਟਾਈਮ ਚੋ ਲਿਓ, ਮਗਰ ਲੈ ਚ ਵੀ ਡਨ ਆ। ਬਸ ਕਰ ਬਾਈ, 4 ਟਾਈਮ ਚੋ ਲਿਓ। ਨੈਟ ਬੋਲਾ 15 ਕਿਲੋ ਤਿਆਰ ਆ। 60,000 ਮੁੱਲ ਬਾਈ?
ਹਾਂ ਵੀਰੇ, 60,000 ਰੁਪਏ ਮਾਨਤਨ ਹੋ ਜੂਗਾ ਬਾਈ।
60,000 ਚੋਂ ਮਾਣ ਤਾਣ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ।
ਬਾਕੀ ਵੀਰੇ ਥਣ ਲੇਵਾ ਬਹੁਤ ਚੰਗਾ ਲੱਗ ਗਿਆ, ਅੱਗੇ ਪਿੱਛੇ ਦਾ ਲੇਵਾ ਵੀਰੇ, ਅੱਗੇ ਨੂੰ ਵੀ ਲੇਵਾ ਵੇਖੋ ਕਿੰਨਾ ਵੈੜ ਦਾ।
ਸਹੀ ਗੱਲ ਆ ਜੀ, ਲੇਵਾ ਬਾਈ ਸੋਹਣਾ, ਮੂਹਰਲੇ ਥਾਂ ਤੋਂ ਬਾਈ ਗਿੱਠ ਵਾਂਗੂ ਗਾਂਹ ਨੂੰ ਫਿਰਦਾ ਹਵਾਨਾ, ਤੇ ਬੈਕ ਸਾਈਡ ਨੂੰ ਵੀ ਚੰਗਾ, ਬਰੀਡ ਚੰਗੀ ਆ, ਬੱਚਾ ਮਗਰ ਵੱਛਾ ਜੀ।
ਹਾਂ, ਬਾਕੀ ਬਰੀਡ ਬਰੂਡ ਬਹੁਤ ਆ ਵੈੜ ਦੀ ਬਾਈ।
2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਵੈੜ ਸੂਈ ਆ। ਇਹ ਵੀ ਵੀਰੇ ਇਹਨੂੰ ਵੀਰੇ ਅੱਜ ਨੂੰ ਵੀ ਚੌਥਾ ਦਿਨ ਹੋ ਗਿਆ ਸੂਈ ਨੂੰ।
ਠੀਕ ਆ ਜੀ, ਕਦੋਂ ਸੂਈ ਆ ਜੀ? ਬੱਚਾ ਕੀ ਆ ਜੀ?
ਬੱਚਾ ਵੀਰੇ ਵੱਛਾ ਇਹਦੇ ਮਗਰ ਵੀ।
ਠੀਕ ਆ ਬਾਈ, ਜੇਰ ਡਨ ਆ ਜੀ?
ਹਾਂ, ਜੇਰ ਜੂਰ ਕੰਪਲੀਟ ਆ ਬਾਈ ਜੀ।
ਠੀਕ ਆ ਬਾਈ, ਤੇ ਜਿਹੜਾ ਹੁਣ ਦੁੱਧ ਆ ਕਿ ਬੋਲਾ ਬਾਈ?
13 ਲੀਟਰ ਵੀਰੇ ਦੁੱਧ ਹੋਊਗਾ ਥੱਲੇ ਖੁੱਲਾ।
ਜਾਣੀ ਮੈਕਸ ਜਿਹਾ ਹੀ ਹੋ ਗਿਆ ਹੁਣ ਤਾਂ ਦੁੱਧ ਬੋਲਾ ਜਾਂ।
ਹਾਂ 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 ਵੀਰੇ, ਬਸ ਦੂਜੇ ਡੰਗ ਵੀਰੇ ਤੀਜੇ ਡੰਗ ਬਣ ਜਾਂਦਾ ਵੀਰੇ ਦੁੱਧ।
ਸਹੀ ਗੱਲ ਆ ਜੀ, 13 ਲੀਟਰ ਖੁੱਲਾ ਦੁੱਧ ਆ।
ਹਾਂ, ਬਾਕੀ ਵੀਰੇ ਠੰਡੀ ਠੁੰਡੀ ਵਾਲਾ ਕੋਈ ਅੰਤ ਨਹੀਂਗਾ।
ਹਵਾਨਾ ਬਹੁਤ ਸੋਹਣਾ ਜੀ ਕਰਮ ਵਾਲੀ ਦਾ, ਸੋਹਣਾ ਫਿਟਿੰਗ ਵਾਲਾ ਕੱਟ ਵਾਲਾ ਲੇਵਾ।
ਐ ਕੱਟ ਵਾਲਾ ਲੇਵਾ ਲੱਗਿਆ ਬਾਈ, ਜਿੱਧਰ ਮਰਜੀ ਪੁੱਠੇ ਪਾਸੇ ਬਹਿ ਕੇ ਸਿੱਧੇ ਪਾਸੇ ਬਹਿ ਕੇ ਜਿੱਧਰ ਦੀ।
ਬਾਕੀ ਲਓ ਜੀ, ਚੱਕੋ ਧਾਰਾ ਮਾਰ ਕੇ, ਬਿਨਾਂ ਬੱਚੇ ਛੱਡੇ ਬਾਈ ਨੇ ਧਾਰਾਂ ਮਾਰਤੀਆਂ, ਦੇਖੋ ਚੈੱਕ ਕਰੋ ਕਰਮ ਵਾਲੀ, ਜਿੱਧਰਲੇ ਪਾਸੇ ਮਰਜੀ ਬਹਿ ਜਾਓ ਜੀ।
ਮੈਂ ਤਾਂ ਬੈਠਾ ਵੀ ਬਾਈ ਪੁੱਠੇ ਪਾਸੇ ਹੀ ਆ, ਬਸ ਤੇ ਐਂ ਬੈਠਾ ਰਿਹਾ ਬਾਈ, ਕੋਈ ਚੱਕਰ ਹੀ ਨਹੀਂਗਾ।
ਲਓ ਜੀ, ਓਕੇ ਹੈ ਜਮਾ ਜੀ ਧਾਰਾਂ।
ਬਹੁਤ ਠੰਡੀ ਆ ਨਜਾਇਜ਼ ਜੀ। ਆਵੇ ਆਪਾਂ ਕੱਲੇ ਕੱਲੇ ਥਾਂ ਦੀ ਮਾਰ ਕੇ ਵਿਖਾ ਦਿੰਦੇ ਆ।
ਲਓ ਜੀ, ਜਮਾ ਡਾਨਾ ਥਣਾ ਵਾਲੇ ਪਾਸੋਂ ਤਾਂ ਬਾਈ ਬੇਫਿਕਰ ਹੈ ਜਮਾ, ਥਣਾ ਲੋ ਪਾਸੋਂ ਨਹੀਂ ਗਲਤ ਹੁੰਦੀ। ਬਾਕੀ ਬਾਈ
ਆਪਣੇ ਵੀਰੇ ਪਸ਼ੂ ਦੇ ਨਿਆਣਾ ਵੀ ਨਾ ਪਾਓ ਵੀਰੇ, ਇੰਨੀ ਠੀਕ ਠੰਡੀਆਂ ਵੀਰੇ ਪਸ਼ੂ ਆਪਣੇ।
ਠੀਕ ਆ, ਹਾਈਟ ਵੀ ਚੰਗੀ ਆ ਬਾਈ ਕੋਈ ਆ।
ਹਾਂ, ਮੈਂ ਕਹਿੰਦਾ ਵੀਰੇ HF ਦੇ ਬਰੋਬਰ ਆ ਵੀਰੇ।
ਅੱਛਾ, ਬਰੋਬਰ ਖੜ ਜੀ ਬਾਈ, ਮੋਢੇ ਤੇ ਕਰਾਉਂਦੀ।
ਹਾਂ,
ਲਓ ਜੀ, ਚੈੱਕ ਕਰੋ ਹਾਈਟ, ਕਿਉਂਕਿ ਕਈ ਵੀਰ ਨੂੰ ਹੁੰਦਾ ਨਾ ਬਾਈ ਹਾਈਟ ਪਤਾ ਨਹੀਂ ਕਿੰਨੀ ਆ, ਅੰਦਾਜ਼ਾ ਤੁਸੀਂ ਲਾ ਲਿਓ ਬਾਈ ਦੇ ਮੋਢੇ।
ਐ ਨਾ ਕੋਈ ਬੰਦਾ ਕਹੂਗਾ ਛੋਟੀ ਆ ਵੀਰੇ ਜਰਸੀ ਇਹ। ਹਾਂ ਵੀਰੇ, ਜਰਸੀ ਹੁੰਦੀ ਆ ਵੀਰੇ, ਜਰਸੀ ਨਾਲੋਂ ਵੀ ਜ਼ਿਆਦਾ ਕੱਦ ਇਹਦਾ ਵੈੜ ਦਾ।
ਜਰਸੀ ਨਾਲੋਂ ਜ਼ਿਆਦਾ, ਜਿਹੜਾ ਜਰਸੀ ਦਾ ਕੱਦ ਥੋੜਾ ਜਿਹਾ ਇਹਦੋਂ ਨਾ ਛੋਟਾ ਹੁੰਦਾ, ਯਾਨੀ ਵੱਡੇ ਕੱਦ 'ਚ ਜਰਸੀ ਕਹਿ ਸਕਦੇ ਆ ਆਪਾਂ ਇਹਨੂੰ, ਵੱਡਾ ਕਹਿ ਸਕਦੇ।
ਹਾਂ, ਬਾਕੀ ਵੀਰੇ ਵੈੜ ਸੋਹਣੀ ਸੁਨੱਖੀ ਤਾਂ ਕੋਈ ਅੰਤ ਹੀ ਨਹੀਂਗਾ ਵੀਰੇ।
ਸੋਹਣੀ ਫੇਸ ਕੁਆਲਿਟੀ, ਓਰੀਜਨਲ ਦੂਜਾ ਸੂਆ, ਮਗਰ ਇਹਦੇ ਵੀ ਬੱਚਾ ਬਾਈ।
ਮਗਰ ਵੀ ਅੱਛਾ ਬਾਈ ਇਹਦੇ।
ਠੀਕ ਆ ਬਾਈ, 13 ਕਿਲੋ ਨੈਟ ਦੁੱਧ ਤਿਆਰ ਆ ਜੀ, 4 ਦਿਨ ਹੋ ਗਏ ਸੂਈ ਨੂੰ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਨਾਰਮਲੀ ਵੀਰੇ 17 18 ਕਿਲੋ ਬੈੜ ਨੂੰ।
ਠੀਕ ਹੈ ਜੀ।
ਹਾਂ,
ਦੁੱਧ ਬਾਈ 10 10 17 18 ਕਿਲੋ ਖੁੱਲਾ ਪਾਜੂਗੀ, ਜਿਹੜਾ 13 ਕਿਲੋ ਚੌਥੇ ਦਿਨ ਤਿਆਰ ਆ, ਦੇ ਵੀ ਦੇਊ, ਕੋਈ ਬਾਹਲਾ ਨਹੀਂ। ਬਾਕੀ
ਬਾਕੀ ਵੀਰੇ 2 ਕਿਲੋ ਘੱਟ ਹੀ ਦੱਸ ਕੇ ਦੇਈਦਾ ਵੀਰੇ, ਅਗਲੇ ਘਰੇ ਵੱਧ ਨਿਕਲੇ।
ਥਣ ਭਾਂਡੇ ਦੀ ਪੂਰੀ ਸਾਫ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ, ਸੋਹਣਾ ਫਿਟਿੰਗ ਵਾਲਾ ਹਵਾਨਾ, ਰੰਗ ਰੂਪ ਦੀ ਬਹੁਤ ਚੰਗੀ ਆ, ਹਾਈਟ ਦੇ ਪੱਖ ਤੋਂ ਚੰਗੀ ਆ ਜੀ, ਵੱਡੇ ਕੱਦ ਕਾਠ ਦੀ ਆ ਜੀ।
ਚੋ ਬਾਈ ਜਿੱਥੇ ਮਰਜ਼ੀ ਲੈ ਬੈਠੀ ਨੂੰ,
ਠੀਕ ਆ, ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋ ਲਿਓ, ਨਿਆਣਾ ਪਾਉਣਾ ਪਾ ਲਿਓ, ਪੂੰਛ ਚੱਕ ਕੇ ਖੜ ਗਈ, ਦੇਖ ਲਓ ਜੀ ਕਰਮ ਵਾਲੀ।
ਜਿੱਥੇ ਮਰਜ਼ੀ ਵੀਰੇ, ਮੈਂ ਕਹਿੰਦਾ ਜਿੱਥੇ ਮਰਜ਼ੀ ਬੈਠੇ ਚੋਈ ਆ। ਸੀਲ ਠੰਡੀ ਵਾਲਾ ਤਾਂ ਕੋਈ ਅੰਤ ਹੀ ਨਹੀਂ ਵੀਰੇ ਵੱਛੀ ਦਾ।
ਸਹੀ ਗੱਲ ਹੈ ਜੀ। ਬਾਕੀ ਕੱਦ ਵਜਨ ਵਾਲੀ ਆ, ਦੁੱਧ ਅੱਗੇ ਤੁਹਾਡੀ ਸੇਵਾ ਦਾ, ਚੰਗੀ ਸੇਵਾ ਕਰ ਲਓਗੇ ਤਾਂ ਖੁੱਲਾ ਦੁੱਧ ਪਿਆ ਜੂਗੀ, ਕਿਉਂਕਿ ਬਰੀਡ ਨੇ ਦੁੱਧ ਦੇਣਾ ਹੁੰਦਾ, ਬਰੀਡ ਫੁੱਲ ਆ ਜੀ।
ਮੈਂ ਕਹਿੰਦਾ ਬਾਈ ਬੜੀ ਚੰਗੀ ਬਰੀਡ ਆ ਬੈਠ ਦੀ।
ਸਨੱਖ ਪੁਣਾ ਬਹੁਤ ਆ ਜੀ ਵੈੜ ਚ, ਮੇਨ ਗੱਲ ਠੰਡੀ ਦੀ ਆ, ਚਾਹੇ ਜਵਾਕ ਚੋਈ ਜਾਣ ਜੀ। ਇਹਦਾ ਮੁੱਲ ਬਈ ਜਾਇਜ਼ ਆ।
ਇਹਦਾ ਵੀ ਵੀਰੇ 60,000 ਰੁਪਈਆ,
ਠੀਕ, ਜੇ ਜੋੜਾ ਲੈ ਲਓ ਜੇ ਕੋਈ।
ਮਾਨ ਤਾਂ ਵੱਧ ਹੋ ਜਾਊਗਾ ਬਾਈ।
ਠੀਕ ਆ ਜੀ, ਦੋਨਾਂ ਦਾ ਮੁੱਲ 60-60 ਹਜ਼ਾਰ ਰੁਪਿਆ। ਜੇ ਕੋਈ ਜੋੜਾ ਲੈ ਲੂਗਾ ਤਾਂ ਮਾਨ ਤਾਨ ਵੱਧ ਹੋ ਜਾਊਗਾ।
ਬਾਕੀ ਵੀਰੇ ਬੱਚਾ ਛੱਡ ਕੇ ਆਪਾਂ ਦੂਰੇ ਫੇਰ ਧਾਰਾਂ ਮਾਰ ਦਿੰਨੇ ਆ।
ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ। ਖੂਬਸੂਰਤੀ ਦੇ ਪੱਖ ਤੋਂ ਤੇ ਬਰੀਡ ਦੇ ਪੱਖ ਤੋਂ ਦੋਨਾਂ ਦਾ ਅੰਤ ਕੋਈ ਨਹੀਂ ਜੀ ਦੋਨੇ।
ਬਾਕੀ ਵੀਰੇ ਠੰਡੀ ਠੁੰਡੀ ਤਾਂ ਬਾਹਲੀ ਨਜਾਇਜ਼ ਹੀ ਆ ਬੱਚੀ
ਬਾਕੀ ਬਾਈ ਕੋਲ ਪਸ਼ੂ ਨਾ ਹਮੇਸ਼ਾ ਚੰਗੇ ਹੀ ਹੁੰਦੇ ਆ, ਆਪਾਂ ਲਗਾਤਾਰ ਹੀ ਵੀਡੀਓ ਬਣਾਉਂਦੇ ਰਹਿੰਦੇ ਆ।
ਬਾਈ, ਸਾਫ ਸੁਥਰਾ ਪਸ਼ੂ ਲਈਦਾ ਵੀਰੇ, ਅਗਲੇ ਦਿਨ ਪਸ਼ੂ ਵਿਕ ਜੇ ਜਿਹੜਾ ਬਸ।
ਠੀਕ ਆ ਬਾਈ, ਹੋਰ ਆ ਰਹੇ ਪਸ਼ੂ ਹੁਣ?
ਹਾਂ ਹਾਂ ਵੀਰੇ, ਪਸ਼ੂ ਦਾ ਵੀਰੇ ਪਰਸੋਂ ਚੌਥੇ ਹੋਰ ਆ ਜਾਣਗੇ ਵੀਰੇ, ਰੱਬ ਦੀ ਕਿਰਪਾ ਨਾਲ ਜਰਸੀਆਂ ਆਉਣੀਆਂ ਵੀਰੇ, ਬਹੁਤ ਚੰਗੀਆਂ ਵੜਾਂ ਆਉਣੀਆਂ।
ਠੀਕ ਆ ਜੀ, ਠੀਕ ਆ।
ਹਾਂ,
ਜਰਸੀਆਂ ਬਾਈ ਕਹਿੰਦਾ ਅਗਲੇ ਸਟਾਕ 'ਚ ਵੀ ਜਰਸੀਆਂ ਚੰਗੀਆਂ ਲੈ ਕੇ ਆਵਾਂਗੇ, HF ਵੀ ਆ ਜਾਂਦੀ ਆ। ਜੇ ਕਿਸੇ ਨੇ ਸਪੈਸ਼ਲ ਵੀ ਬਾਈ ਕੋਈ ਪਸ਼ੂ ਮੰਗਾਉਣਾ ਹੋਵੇ ਉਹ ਵੀ ਮੰਗਾ ਦਾਂਗੇ।
ਮੈਂ ਕਹਿੰਦਾ ਵੀਰੇ ਡਿਮਾਂਡ ਤੇ ਹੀ ਪਸ਼ੂ ਮਿਲੂਗਾ ਵੀਰੇ, ਚੰਗਾ ਪਸ਼ੂ। ਹਾਂ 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 ਵੀਰੇ, ਜਿਹੜਾ ਮਰਜ਼ੀ ਵੀਰੇ ਪਸ਼ੂ, ਜਿੱਦਾਂ ਦਾ ਮਰਜ਼ੀ ਵੀਰੇ।
ਠੀਕ ਆ, ਮੰਨ ਲਓ ਕਿ ਫਾਰਮ ਵਾਲੇ ਵੀਰ ਨੇ ਸਪੈਸ਼ਲ, ਠੀਕ ਆ ਜੀ, ਬਾਈ ਨੂੰ ਕਾਲ ਕਰ ਲਿਓ। ਜੇ ਕਿਸੇ ਨੇ ਸਪੈਸ਼ਲ ਕੋਈ ਚੰਗੇ ਦੁੱਧ ਵਾਲਾ ਵੱਧ ਯਾਨੀ 30-35 ਲੀਟਰ ਵਾਲਾ ਵੀ ਮੰਗਾਉਣਾ ਹੋਵੇ ਤਾਂ ਬਾਈ ਕਹਿੰਦਾ ਆਪਾਂ ਮੰਗਵਾ ਦਾਂਗੇ, ਕੋਈ ਚੱਕਰ ਨਹੀਂਗਾ। ਬਾਈ ਨਾਲ ਕਨੈਕਟ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ।